ਅੱਜ ਕੱਲ੍ਹ ਲੋਕਾਂ ਦੀ ਸੋਚ ਕੁਝ ਇਸ ਤਰ੍ਹਾਂ ਹੋ ਗਈ ਆ ਕਿ ਜੇਕਰ ਕੋਈ ਰੋ ਰਿਹਾ ਹੈ ਤਾਂ ਉਸ ਨੂੰ ਰੋਣ ਦਿਓ, ਆਪਣਾ ਕੀ ਜਾਂਦਾ ਹੈ, ਤੇ ਜੇਕਰ ਕੋਈ ਹੱਸ ਰਿਹਾ ਹੈ ਤਾਂ ਪਤਾ ਕਰੋ ਕਿ ਇਹ ਇੰਨਾ ਖੁਸ਼ ਕਿਵੇਂ ਰਹਿੰਦਾ ਹੈ। ਘੜੀ ਦੀ ਸੂਈ ਆਪਣੇ ਨਿਯਮਾਂ ਨਾਲ ਚੱਲਦੀ ਆ, ਇਸ ਲਈ ਲੋਕ ਇਸ ਦਾ ਵਿਸ਼ਵਾਸ ਕਰਦੇ ਨੇ। ਤੁਸੀਂ ਵੀ ਜੇਕਰ ਆਪਣੇ ਨਿਯਮਾਂ ਨਾਲ ਚੱਲੋਗੇ ਤਾਂ ਲੋਕ ਤੁਹਾਡੇ ਉੱਪਰ ਵੀ ਵਿਸ਼ਵਾਸ ਕਰਨਗੇ। ਦੁਨੀਆ ਨੂੰ ਝੂਠੇ ਲੋਕ ਪਸੰਦ ਹੀ ਆਉਂਦੇ ਨੇ। ਥੋੜ੍ਹੀ ਜਿਹੀ ਸੱਚਾਈ ਕਹਿ ਦੇਣ ਦੇ ਨਾਲ ਅੱਜ ਕੱਲ੍ਹ ਆਪਣੇ ਵੀ ਰੁੱਸ ਜਾਂਦੇ ਨੇ। ਜ਼ਿੰਦਗੀ ਵਿੱਚ ਜੋ ਵੀ ਹਾਸਲ ਕਰਨਾ ਹੈ, ਉਸ ਨੂੰ ਸਮੇਂ ਸਿਰ ਹਾਸਲ ਕਰ ਲਵੋ, ਕਿਉਂਕਿ ਜ਼ਿੰਦਗੀ ਮੌਕੇ ਘੱਟ ਤੇ ਧੋਖੇ ਜ਼ਿਆਦਾ ਦਿੰਦੀ ਹੈ। ਬੰਦਾ ਕਿੰਨਾ ਵੀ ਅਮੀਰ ਕਿਉਂ ਨਾ ਬਣ ਜਾਵੇ, ਤਕਲੀਫ ਵੇਚ ਨਹੀਂ ਸਕਦਾ ਤੇ ਸਕੂਨ ਨੂੰ ਕਦੇ ਖਰੀਦ ਨਹੀਂ ਸਕਦਾ। ਜੀਵਨ ਵਿੱਚ ਤੁਹਾਨੂੰ ਕੌਣ ਮਿਲੇਗਾ, ਇਹ ਸਮਾਂ ਤੈਅ ਕਰਦਾ ਹੈ, ਤੇ ਜੀਵਨ ਵਿੱਚ ਤੁਸੀਂ ਕਿਸ ਨੂੰ ਮਿਲੋਗੇ, ਇਹ ਤੁਹਾਡਾ ਦਿਲ ਤੈਅ ਕਰਦਾ ਹੈ। ਪਰ ਜੀਵਨ ਵਿੱਚ ਤੁਸੀਂ ਕਿਸ-ਕਿਸ ਦੇ ਦਿਲ ਵਿੱਚ ਬਣੇ ਰਹੋਗੇ, ਇਹ ਤੁਹਾਡਾ ਵਿਵਹਾਰ ਤੈਅ ਕਰਦਾ ਹੈ। ਜੀਵਨ ਇਸ ਤਰ੍ਹਾਂ ਹੋਵੇ ਕਿ ਸੰਬੰਧਾਂ ਦੀ ਕਦਰ ਕਰੇ ਤੇ ਸੰਬੰਧ ਇਹੋ ਜਿਹੇ ਹੋਣ ਜੋ ਯਾਦ ਕਰਨ ਲਈ ਮਜਬੂਰ ਕਰ ਦੇਣ। ਦੁਨੀਆ ਦੇ ਇਸ ਮੇਲੇ ਵਿੱਚ ਪਤਾ ਨਹੀਂ ਕਿੰਨੇ ਦਿਨ ਰਹਿਣਾ ਹੈ। ਜਿੱਤ ਲਓ ਸਭ ਦੇ ਦਿਲਾਂ ਨੂੰ, ਬਸ ਇਹੀ ਜੀਵਨ ਦਾ ਗਹਿਣਾ ਹੈ। ਕਾਸ਼ ਚਾਹੁਣ ਵਾਲੇ ਹਮੇਸ਼ਾ ਚਾਹੁਣ ਵਾਲੇ ਹੀ ਰਹਿੰਦੇ। ਲੋਕ ਅਕਸਰ ਬਦਲ ਜਾਂਦੇ ਨੇ ਮੁਹੱਬਤ ਹੋ ਜਾਣ ਤੋਂ ਬਾਅਦ। ਡਿੱਗਦੇ ਹੰਝੂਆਂ ਨੂੰ ਦੇਖ ਅਕਸਰ ਸੋਚਦੀਆਂ ਨੇ ਅੱਖਾਂ ਕਿ ਆਖਰ ਹੋਰ ਕਿੰਨਾ ਵਕਤ ਲੱਗੇਗਾ ਸਾਰੇ ਖੁਆਬ ਵਹਿ ਜਾਣ ਵਿੱਚ। ਕਿਸੇ ਨੂੰ ਕਿੰਨਾ ਵੀ ਆਪਣਾ ਕਿਉਂ ਨਾ ਮੰਨ ਲਓ, ਇੱਕ ਦਿਨ ਲੋਕ ਬੁਰਾ ਸਾਬਤ ਕਰ ਹੀ ਦਿੰਦੇ ਹਨ। ਸੱਚੀ ਮੁਹੱਬਤ ਦਾ ਇੱਕ ਹੀ ਅਸੂਲ ਹੈ ਕਿ ਕਿਸੇ ਨੂੰ ਟੁੱਟ ਕੇ ਚਾਹੁਣ ਵਾਲੇ ਹਮੇਸ਼ਾ ਖੁਦ ਹੀ ਟੁੱਟ ਜਾਂਦੇ ਹਨ। ਕੀ ਗੱਲ, ਬੜੇ ਚੁੱਪਚਾਪ ਬੈਠੇ ਹੋ? ਕੋਈ ਗੱਲ ਦਿਲ ਤੇ ਲੱਗੀ ਹੈ ਜਾਂ ਫਿਰ ਦਿਲ ਕਿਤੇ ਲਗਾ ਬੈਠੇ ਹੋ? ਕਿਸਮਤ ਤੇ ਦਿਲ ਦੀ ਆਪਸ ਵਿੱਚ ਕਦੇ ਨਹੀਂ ਬਣਦੀ, ਕਿਉਂਕਿ ਜੋ ਦਿਲ ਵਿੱਚ ਹੁੰਦਾ ਹੈ ਉਹ ਕਦੇ ਕਿਸਮਤ ਵਿੱਚ ਨਹੀਂ ਹੁੰਦਾ। ਇੱਕ ਦਿਨ ਸ਼ਿਕਾਇਤ ਤੁਹਾਨੂੰ ਵਕਤ ਤੇ ਜ਼ਮਾਨੇ ਨਾਲ ਨਹੀਂ, ਸਗੋਂ ਖੁਦ ਤੋਂ ਹੋਵੇਗੀ ਕਿ ਜ਼ਿੰਦਗੀ ਸਾਹਮਣੇ ਸੀ ਤੇ ਤੁਸੀਂ ਦੁਨੀਆ ਵਿੱਚ ਉਲਝੇ ਰਹੇ। ਥੋੜ੍ਹਾ ਇਸ਼ਕ ਖੁਦ ਨਾਲ ਵੀ ਕਰਕੇ ਦੇਖਿਓ, ਕਿਉਂਕਿ ਅਕਸਰ ਅਧੂਰੀ ਚਾਹਤ ਨੇ ਤਾਂ ਸਭ ਤੋਂ ਜ਼ਿਆਦਾ ਤਕਲੀਫ ਖੁਦ ਨੂੰ ਹੀ ਦਿੱਤੀ ਹੈ। ਪਤਾ ਨਹੀਂ ਕਿੰਨੇ ਲੋਕ ਰਾਤ ਨੂੰ ਰੋ ਕੇ ਸੌਂ ਜਾਂਦੇ ਨੇ ਤੇ ਸਵੇਰੇ ਉੱਠ ਇੱਕ ਝੂਠੀ ਜਿਹੀ ਮੁਸਕਰਾਹਟ ਨਾਲ ਸਹਾਰਾ ਲੈ ਸਭ ਦੇ ਹਾਸਿਆਂ ਦਾ ਖਿਆਲ ਰੱਖਦੇ ਨੇ। ਖੂਬੀਆਂ ਇੰਨੀਆਂ ਨਹੀਂ ਕਿ ਕਿਸੇ ਦਾ ਦਿਲ ਜਿੱਤ ਸਕੀਏ, ਪਰ ਕੁਝ ਪਲ ਅਜਿਹੇ ਜ਼ਰੂਰ ਛੱਡ ਕੇ ਜਾਵਾਂਗੇ ਕਿ ਭੁੱਲਣਾ ਆਸਾਨ ਨਹੀਂ ਹੋਵੇਗਾ। ਕਿਹੜੇ ਸ਼ਬਦਾਂ ਵਿੱਚ ਬਿਆਨ ਕਰਾਂ ਕਿ ਆਪਣੇ ਦਰਦ ਨੂੰ ਸੁਣਨ ਵਾਲੇ ਤਾਂ ਬਹੁਤ ਤੁਰੇ ਫਿਰਦੇ ਨੇ, ਪਰ ਸਮਝਣ ਵਾਲਾ ਕੋਈ ਵੀ ਨਹੀਂ। ਕਿਸੇ ਨੇ ਕਿਹਾ ਸੀ ਕਿ ਮੁਹੱਬਤ ਫੁੱਲਾਂ ਜਿਹੀ ਹੁੰਦੀ ਹੈ। ਕਦਮ ਰੁਕ ਜਿਹੇ ਗਏ ਅੱਜ, ਜਦੋਂ ਫੁੱਲਾਂ ਨੂੰ ਬਾਜ਼ਾਰ ਵਿੱਚ ਵਿਕਦੇ ਦੇਖਿਆ। ਦੁਨੀਆ ਵੀ ਬੜੀ ਅਜੀਬ ਜਗ੍ਹਾ ਹੈ। ਜਦੋਂ ਤੁਰਨਾ ਨਹੀਂ ਆਉਂਦਾ ਸੀ, ਉਦੋਂ ਕੋਈ ਡਿੱਗਣ ਨਹੀਂ ਦਿੰਦਾ ਸੀ, ਤੇ ਜਦੋਂ ਤੋਂ ਤੁਰਨਾ ਸਿੱਖਿਆ ਹੈ ਤਾਂ ਪੈਰ-ਪੈਰ ਤੇ ਲੋਕ ਡੇਗਣਾ ਚਾਹੁੰਦੇ ਨੇ। ਦਰਦ ਤਾਂ ਅਕਸਰ ਉਹੀ ਦਿੰਦੇ ਨੇ ਜਿਨ੍ਹਾਂ ਨੂੰ ਤੁਸੀਂ ਆਪਣਾ ਹੋਣ ਦਾ ਹੱਕ ਦਿੰਦੇ ਹੋ, ਨਹੀਂ ਤਾਂ ਬੇਗਾਨੇ ਥੋੜ੍ਹਾ ਜਿਹਾ ਧੱਕਾ ਲੱਗਣ ਤੇ ਵੀ ਸੌਰੀ ਮੰਗ ਲੈਂਦੇ ਨੇ।
ਕੁਝ ਕਹਿਣ ਤੋਂ ਪਹਿਲਾਂ ਇੰਨਾ ਕੁ ਜ਼ਰੂਰ ਸੋਚੋ ਕਿ ਸਾਡੇ ਸ਼ਬਦ ਕਿਸੇ ਦੀਆਂ ਖੁਸ਼ੀਆਂ ਨੂੰ ਖਤਮ ਕਰ ਸਕਦੇ ਨੇ। ਦੁੱਖ ਜੀਵਨ ਵਿੱਚ ਇਸ ਲਈ ਆਉਂਦੇ ਨੇ ਤਾਂ ਕਿ ਅਸੀਂ ਸੁੱਖਾਂ ਦਾ ਮਹੱਤਵ ਸਮਝ ਸਕੀਏ। ਆਪਣੀ ਤੁਲਨਾ ਹੋਰਾਂ ਨਾਲ ਕਦੇ ਨਾ ਕਰੋ, ਕਿਉਂਕਿ ਹਰ ਫਲ ਦਾ ਸਵਾਦ ਅਲੱਗ-ਅਲੱਗ ਹੁੰਦਾ ਹੈ। ਥੋੜ੍ਹੀ ਜਿਹੀ ਵਿਹਲ ਮਿਲੇ, ਦਿਲ ਦੀ ਗੱਲ ਕਹਿ ਦੇਵੋ। ਬਹੁਤੇ ਖਾਮੋਸ਼ ਰਿਸ਼ਤੇ ਜ਼ਿਆਦਾ ਦਿਨਾਂ ਤੱਕ ਜਿਉਂਦੇ ਨਹੀਂ ਰਹਿੰਦੇ। ਵਿਸ਼ਵਾਸ ਤੇ ਭਰੋਸੇ ਦੀ ਗੱਲ ਤਾਂ ਸਭ ਕਰਦੇ ਨੇ, ਪਰ ਜਿਹਦਾ ਟੁੱਟਦਾ ਹੈ ਉਸ ਨੂੰ ਹੀ ਪਤਾ ਹੁੰਦਾ ਹੈ ਕਿ ਵਿਸ਼ਵਾਸ ਕਿਸ ਨੂੰ ਕਹਿੰਦੇ ਹਨ। ਬੁਰਾਈ ਇਸ ਲਈ ਨਹੀਂ ਵੱਧ ਰਹੀ ਕਿ ਬੁਰਾ ਕਰਨ ਵਾਲੇ ਲੋਕ ਵੱਧ ਗਏ ਨੇ। ਦਰਅਸਲ ਬੁਰਾਈ ਇਸ ਲਈ ਵੱਧ ਰਹੀ ਹੈ ਕਿਉਂਕਿ ਸਹਿਣ ਕਰਨ ਵਾਲੇ ਲੋਕ ਜ਼ਿਆਦਾ ਵੱਧ ਰਹੇ ਹਨ। ਜਿਸ ਨੂੰ 1 ਰੁਪਏ ਦੀ ਵੀ ਕੀਮਤ ਪਤਾ ਹੁੰਦੀ ਹੈ, ਉਹ ਕਰੋੜਾਂ ਮਿਲਣ ਤੇ ਵੀ ਕਦੇ ਘਮੰਡ ਨਹੀਂ ਕਰਦਾ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਇਨਸਾਨ ਤਿੰਨ ਹੀ ਚੰਗੇ ਹੁੰਦੇ ਨੇ, ਇੱਕ ਜੋ ਮਰ ਗਿਆ, ਦੂਸਰਾ ਜੋ ਹਾਲੇ ਪੈਦਾ ਨਹੀਂ ਹੋਇਆ ਤੇ ਤੀਸਰਾ ਜਿਹਨੂੰ ਅਸੀਂ ਜਾਣਦੇ ਹੀ ਨਹੀਂ। ਰੱਬ ਤੋਂ ਜੇਕਰ ਕੁਝ ਮੰਗਣਾ ਹੀ ਹੈ ਤਾਂ ਇੱਕ ਚੰਗੀ ਸਮਝ, ਨਿਰਮਲ ਬੁੱਧੀ ਮੰਗੋ, ਬਾਕੀ ਸਭ ਕੁਝ ਤਾਂ ਆਪਣੇ ਆਪ ਹੀ ਮਿਲ ਜਾਵੇਗਾ। ਦਿਨ ਦੀ ਸ਼ੁਰੂਆਤ ਵਿੱਚ ਲੱਗਦਾ ਹੈ ਕਿ ਜ਼ਿੰਦਗੀ ਵਿੱਚ ਪੈਸਾ ਬਹੁਤ ਜ਼ਰੂਰੀ ਹੈ, ਪਰ ਦਿਨ ਦੇ ਢਲਣ ਤੇ ਸਮਝ ਆਉਂਦੀ ਹੈ ਕਿ ਜ਼ਿੰਦਗੀ ਵਿੱਚ ਸ਼ਾਂਤੀ ਬਹੁਤ ਜ਼ਰੂਰੀ ਹੈ। ਸ਼ੇਰ ਤੇ ਹਿਰਨ ਦੀ ਦੌੜ ਵਿੱਚ ਕਈ ਵਾਰ ਹਿਰਨ ਜਿੱਤ ਜਾਂਦਾ ਹੈ, ਕਿਉਂਕਿ ਸ਼ੇਰ ਭੋਜਨ ਦੇ ਲਈ ਦੌੜਦਾ ਹੈ ਤੇ ਹਿਰਨ ਜੀਵਨ ਦੇ ਲਈ। ਸ਼ਬਦਾਂ ਵਿੱਚ ਜ਼ਿੰਮੇਵਾਰੀ ਝਲਕਦੀ ਹੋਣੀ ਚਾਹੀਦੀ ਹੈ। ਤੁਹਾਨੂੰ ਬਹੁਤ ਸਾਰੇ ਲੋਕ ਪੜ੍ਹਦੇ ਨੇ। ਮਿਹਨਤ ਕਰਨ ਨਾਲ ਦਿਮਾਗ ਤੇ ਸੱਚ ਬੋਲਣ ਨਾਲ ਦਿਲ ਸਾਫ਼ ਰਹਿੰਦਾ ਹੈ। ਕਿਸੇ ਨੂੰ ਦੇਣ ਦੇ ਲਈ ਸਭ ਤੋਂ ਚੰਗਾ ਗਿਫਟ ਉਸ ਦੀਆਂ ਭਾਵਨਾਵਾਂ ਨੂੰ ਸਮਝਣਾ ਤੇ ਉਸ ਦੀ ਕਦਰ ਕਰਨਾ ਹੈ। ਜ਼ਿੰਦਗੀ ਕੋਈ ਪੈਨ ਡਰਾਈਵ ਨਹੀਂ ਹੈ ਕਿ ਮਨਪਸੰਦ ਗਾਣਾ ਵਜਾ ਸਕੋ। ਜ਼ਿੰਦਗੀ ਤਾਂ ਇੱਕ ਰੇਡੀਓ ਦੀ ਤਰ੍ਹਾਂ ਹੈ, ਕਦੋਂ ਕਿਹੜਾ ਗਾਣਾ ਵੱਜ ਜਾਵੇ ਪਤਾ ਹੀ ਨਹੀਂ ਲੱਗਦਾ। ਦਿਲ ਦੇ ਰਿਸ਼ਤੇ ਤਾਂ ਕਿਸਮਤ ਨਾਲ ਬਣਦੇ ਨੇ, ਨਹੀਂ ਤਾਂ ਮੁਲਾਕਾਤ ਤਾਂ ਹਜ਼ਾਰਾਂ ਨਾਲ ਹੁੰਦੀ ਹੈ। ਜਿੱਥੇ ਗਲਤੀ ਨਾ ਹੋਵੇ ਉੱਥੇ ਝੁਕੋ ਨਾ, ਤੇ ਜਿੱਥੇ ਇੱਜ਼ਤ ਨਾ ਹੋਵੇ ਉੱਥੇ ਰੁਕੋ ਨਾ। ਕਿਸੇ ਦੇ ਸਬਰ ਦਾ ਇਮਤਿਹਾਨ ਨਾ ਲਵੋ। ਮੈਂ ਇਸ ਤਰ੍ਹਾਂ ਕਰਨ ਵਾਲਿਆਂ ਨੂੰ ਅਕਸਰ ਬਾਅਦ ਵਿੱਚ ਪਛਤਾਉਂਦੇ ਦੇਖਿਆ ਹੈ। ਕਦੇ ਕਿਸੇ ਨੂੰ ਇੰਨਾ ਵੀ ਅਣਦੇਖਾ ਨਾ ਕਰੋ ਕਿ ਤੁਹਾਡੀ ਇਹ ਆਦਤ ਉਸ ਨੂੰ ਤੁਹਾਡੇ ਬਿਨਾਂ ਜਿਊਣਾ ਸਿਖਾ ਦੇਵੇ।